ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਅਤੇ ਤਹਿਸੀਲ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ 16 ਸਤੰਬਰ 2025, ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ ਜੀ। ਤੇ ਵੀਰ ਕੋਲ 7 ਪਸ਼ੂ ਵਿਕਾਊ ਹੈ ਜੀ, 7 ਮੱਝਾਂ ਵਿਕਾਊ ਆ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਵੀਡੀਓ ਲਾਸਟ ਤੱਕ ਬਣੇ ਰਹੋ। ਤੇ ਡੇਲੀ ਰੂਟੀਨ ਦੇ ਵਿੱਚ ਹੀ ਆਪਾਂ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਦੀਆਂ, ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ। Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹੋ ਭੈਣ ਭਰਾਵਾਂ ਨੂੰ ਰਿਕਵੈਸਟ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਵੀ ਤਾਂ ਕਿ ਕੋਈ ਵੀ ਭੈਣ ਭਰਾ ਆਪਣਾ ਜਿਹੜਾ ਡੰਗਰ ਲੈਣ ਵਾਲਾ ਨਾ ਛੋਟੇ ਵੱਡੇ ਭਾਅ ਦਾ ਜਿੱਦਾਂ ਦਾ ਆਪਣੇ ਤੋਂ ਹੁੰਦਾ ਉਹਦੇ ਤੱਕ ਵੀਡੀਓ ਪੁੱਜਦੀ ਹੋ ਜੀ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ ਵਿਕਾਊ ਹੈ ਜੀ?
ਅੱਜ ਆਪਣੇ ਤੋਂ ਪਸ਼ੂ ਤੇ ਭਾਜੀ 10 ਹੀ, ਤਿੰਨ ਕੁ ਨਗ ਵਿੱਚੋਂ ਵਿਕ ਗਏ ਆ ਤੇ 7 ਹੋਣਗੇ ਜੀ, ਜਿਹਦੇ ਵਿੱਚ ਬੱਚੇ ਵਾਲੀਆਂ ਵੀ ਆ, ਬੱਚਿਆਂ ਤੋਂ ਬਿਨਾਂ ਵੀ ਆ, ਮੋਹਰਾ ਦੀਆਂ ਵੀ ਆ ਤੇ ਨੀਲੀ ਦੀਆਂ ਵੀ ਆ ਤਿੰਨ।
ਅੱਛਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਨੀਲੀ ਦੀਆਂ ਵੀ।
ਹਾਂਜੀ ਹਾਂਜੀ। ਤੇ ਜੇ ਭਾਅ ਦੀ ਗੱਲ ਕਰੀਏ ਤੇ 42,000 ਤੋਂ ਲੈ ਕੇ ਤੇ 60,000 ਤੀਕਰ ਸਾਰੇ ਬੈਠੀ ਹੈਗੇ ਜੀ।
ਹਾਂਜੀ, ਠੀਕ ਹੈ ਜੀ, ਸਾਰੇ ਬੈਠੇ ਗਏ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਕਰੀਏ ਵੀਰ ਜੀ ਸ਼ੁਰੂ?
ਹਾਂਜੀ ਜ਼ਰੂਰ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਇਹੋ ਬੇਨਤੀ ਹਰ ਵਾਰੀ ਹੁੰਦੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਪਸੰਦ ਕਰਕੇ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਚੋ ਕੇ ਜ਼ਰੂਰ ਖੜੋ ਜੀ।
ਹਾਂਜੀ, ਬਹਿ ਕੇ ਵੇਖੋ, ਬਿਲਕੁਲ ਜੀ ਬਿਲਕੁਲ ਜੀ
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ।
ਕਿਉਂਕਿ ਸਵੇਰੇ ਮਾਲ ਆਇਆ ਭਾਜੀ ਸਾਰਾ, ਤੇ ਚਲੋ ਤੁਹਾਨੂੰ ਫੋਨ ਕੀਤਾ ਤੜਕੇ, ਤੁਸੀਂ ਗਏ ਹੋ ਮੇਰਾ ਖਿਆਲ ਕਿਤੇ ਕੰਮ, ਤੇ ਆਉਣ ਤੋਂ ਪਹਿਲਾਂ ਤੁਹਾਡੇ ਦੋ ਨਗ ਲੈ ਗਏ ਬੰਦੇ, ਇੱਕ ਜਿਹੜੀ ਸਾਈ ਹੋਈ ਆ ਉਹ ਸਵੇਰੇ ਜਾਣੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਸ਼ੁਰੂ ਵੀਰ ਜੀ?
ਜ਼ਰੂਰ ਜੀ।
ਚਲੋ ਜੀ, ਇਹ ਦਿਓ ਪਹਿਲੇ ਜਾਣਕਾਰੀ।
ਭਾਜੀ ਸੂਆ ਦੂਜਾ ਜੀ, ਸੂਈ ਨੂੰ ਮਹੀਂ ਨੂੰ ਹੋਏ ਜੇ ਕੋਈ 3.5 4 ਮਹੀਨੇ।
ਅੱਛਾ ਜੀ, 3.5 4 ਮਹੀਨੇ।
ਹਾਂਜੀ ਹਾਂਜੀ, 3.5 4 5 ਲਾ ਲੇ ਭਾਵੇਂ ਕੋਈ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ।
ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਸੂਆ ਦੂਜਾ ਹੀ ਉਹਨਾਂ ਦੇ ਕਹਿਣ ਮੁਤਾਬਕ, ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ 10ਵਾਂ ਲਾਵੇ।
ਹਾਂਜੀ, ਕਿੰਨਾ ਦੁੱਧ ਆ?
ਦੁੱਧ ਭਾਜੀ 7 ਲੀਟਰ ਆ, ਆਪਾਂ 6 ਆਖਾਂਗੇ।
7 ਲੀਟਰ। ਠੀਕ ਹੈ ਜੀ, ਲੈ ਆਓ ਖੋਲ ਕੇ ਕਰਾਓ ਚੈੱਕ।
ਦੁੱਧ 7 ਲੀਟਰ ਹੀ ਆ ਜੀ ਪੱਕਾ।
ਠੀਕ ਹੈ ਜੀ।
ਹਾਂਜੀ। ਇਹ ਨਹੀਂ ਵੀ ਆਪਾਂ ਆਖੀ ਜਾਈਏ 10 ਲੀਟਰ ਆ, 12 ਲੀਟਰ ਹੈ ਨਹੀਂ ਗੱਲ, ਜਿਹੜੀ ਚੀਜ਼ ਹੈਗੀ ਆ।
ਹਾਂਜੀ ਹਾਂਜੀ,
ਤੇ ਬਾਕੀ ਇਹੋ ਬੇਨਤੀ ਆ ਵੀ ਆਪਦੀ ਚੋ ਕੇ ਖੜੋ।
ਚੋ ਕੇ ਖੜੋ, ਬਿਲਕੁਲ ਆਪਣੀ ਤਸੱਲੀ ਕਰੋ, ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਲਓ ਜੀ ਕਰੋ ਚੈੱਕ।
ਪੂਰੀ ਵੱਡੀ ਮਹੀਂ।
ਬਿਲਕੁਲ ਜੀ ਬਿਲਕੁਲ, ਕੱਦ ਕਾਠੀ ਪੂਰੀ ਵਜਨਦਾਰ, ਹਨਾ ਜੀ।
ਹਾਂਜੀ ਹਾਂਜੀ, ਪੂਰੀ। ਹਾਂਜੀ, ਪੂਰੀ ਵੱਡੀ,
ਲਓ ਜੀ ਫੇਸ ਵਿਖਾ ਦਈਏ। ਕਿਵੇਂ ਸੀਲ ਸਲੱਗ ਸ਼ਾਹੀ?
ਪੂਰੀ ਜੀ, ਸੀਲ ਸਲੱਗ ਚੋਣ ਵਧੀਆ
ਠੀਕ ਹੈ ਜੀ। ਥਣ ਥੁਣ ਕਿਵੇਂ?
ਵਧੀਆ ਜੀ, ਇੱਕ ਨੰਬਰ ਹੈ ਚਵਾਈ, ਕੋ ਚੋ ਕੇ ਖੜੇ ਆਪਣੇ ਘਰੇ।
ਠੀਕ ਹੈ ਜੀ। ਲਓ ਜੀ। ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਬਿਲਕੁਲ ਜਾਇਜ਼ ਹੀ ਆ,
ਹਾਂਜੀ,
ਕੋਈ ਆਪਾਂ ਇਹਦਾ ਕੋਈ ਆਪਾਂ 70 ਨਹੀਂ ਕਰਨਾ, 75 ਨਹੀਂ ਕਰਨਾ।
ਠੀਕ ਹੈ ਜੀ।
ਇਹ ਥੋੜ੍ਹੀ ਜਿਹੀ ਇਹ ਆ ਵੀ ਕੋਈ ਨਾ ਕਿ ਥੱਲੇ ਦਿਖਾਵਾ ਨਹੀਂ ਹੈਗਾ।
ਹਾਂਜੀ
ਆਪਣਾ ਇਹ ਨਹੀਂ ਆ ਕੰਮ ਵੀ ਆਪਾਂ ਟਾਈਮ ਨਾਲ ਟਾਈਮ ਲਾਇਆ ਜਾਂ ਛੱਡੀ ਆ। ਮੈਂ ਸਵੇਰੇ ਭਾਜੀ ਡੰਗਰ 9-10 ਵਜੇ ਚੋਏ ਸਾਰੀ, ਦੂਰ ਥੋੜ੍ਹੀ ਜਿਹੀ ਚਵਾਈ ਕਰਕੇ ਲਿਆਂਦੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਪੂਰੀ ਬਣਦੀ ਮੱਝ। ਬਾਕੀ ਮੁੱਕ ਦੀ ਗੱਲ ਇਹ ਆ ਜੀ, ਆਪਦਾ ਕੋਈ ਦੋ ਟਾਈਮ ਭਾਵੇਂ ਚੋਵੇ, ਤਸੱਲੀ ਕਰੇ ਆਪਦੀ।
ਤਸੱਲੀ ਕਰਕੇ ਖੜੇ ਹਨਾ ਜੀ।
ਹਾਂ, ਜੇ 7 ਲੀਟਰ ਦੁੱਧ ਆ ਜਿਹਨੇ ਤੇਰੀ ਸੂਈ, ਉਸ ਹਿਸਾਬ ਨਾਲ ਆਪਾਂ ਮੁੱਲ ਕਰਨਾ।
ਹਾਂਜੀ।
ਸੱਜਰ ਤੇ ਮੈਂ ਤੁਹਾਨੂੰ ਪਤਾ ਜੀ ਇੱਕ 30-35 ਦੀ ਆਉਣੀ ਆ, 40 ਦੀ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ। ਤੇ ਕੀ ਫਿਰ ਰੇਟ ਕਰਦੇ ਵੀਰ ਜੀ ਇਹਦਾ?
ਤੇ ਇਹਦੀ 75 ਚ ਪਹੁੰਚ ਕਰੀਏ,
ਆਪਾਂ ਹਾਂ ਨਾਲ ਇੱਕੋ ਰੇਟ ਸ਼ਾਇਦ ਦੱਸਿਆ ਕਰੋ।
ਇੱਕੋ ਰੇਟ ਦੱਸਣਾ ਜੀ ਭਾਜੀ, ਪੂਰੇ 63,000 ਦੇ ਵਿੱਚ ਪਹੁੰਚ ਹੋਣੀ ਹੈ।
ਹਾਂਜੀ। ਪੂਰੇ 63,000 ਦੇ ਵਿੱਚ।
ਗੱਡੀ ਆਪਦੀ ਲੈ ਜੇ 3000 ਰੁਪਇਆ ਛੱਡ ਦਾਂਗੇ, ਪੂਰੇ 60,000 ਦੀ ਮੈਂ ਦੇਣੀ ਜੇ। ਵੇਖ ਲਓ ਭਾਅ ਚੋਂ ਭਾਅ ਕੱਢ ਕੇ ਦੇਣ ਦੇ।
ਠੀਕ ਹੈ ਜੀ, ਪੂਰੇ 60,000 ਦੀ।
ਹਾਂਜੀ,
ਠੀਕ ਹੈ ਜੀ।
ਪੂਰੀ ਵੱਡੀ ਮੈਂ ਦੇਣੀ ਨਹੀਂ ਕਿਸੇ ਨੇ, ਸਿਰਫ ਆਪਾਂ ਇਹ ਜਾਇਜ਼ ਕਮਾਈ, ਪਤਲੀ ਕਮਾਈ ਰੱਖ ਕੇ ਆਪਾਂ ਦੇਣੀ ਹੈ ਜੀ।
ਠੀਕ ਹੈ ਜੀ। ਤੇ ਅਗਲੇ ਦੀ ਦਿਓ ਜਾਣਕਾਰੀ।
ਹਾਂਜੀ ਹਾਂਜੀ। ਗਾੜੀ ਭਾਜੀ ਭੈਣ ਭਰਾਵਾਂ ਦੀ ਗਾੜੀ ਆ, ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਜੇ, ਆਪਾਂ ਤੀਜਾ ਆਖਾਂਗੇ।
ਠੀਕ ਹੈ ਜੀ।
ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਚੌਥਾ ਲਾਵੇ, ਪੰਜਵਾਂ ਲਾਵੇ, ਅੱਠਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਕਿੰਨਾ ਪੱਕਾ ਦੁੱਧ ਵੀਰ ਜੀ?
ਤੇ ਪੱਕਾ ਦੁੱਧ ਭਾਜੀ ਇਹ ਥੱਲੇ ਵੀ 7 ਲੀਟਰ ਆ।
7 ਲੀਟਰ।
ਹਾਂਜੀ ਹਾਂਜੀ। ਤੇ ਸੂਈ ਨੂੰ ਇਹਨੂੰ ਵੀ ਭਾਜੀ ਕੋਈ 3.5 ਮਹੀਨੇ ਹੋਏ ਜੇ, 4।
ਠੀਕ ਹੈ ਜੀ। ਠੀਕ ਹੈ ਜੀ।
ਥੋੜ੍ਹੀ ਬੰਦਿਆਂ ਦੀ ਸੇਵਾ ਸੂਵਾ ਘੱਟ ਸੀ, ਇੱਕ ਤੁਹਾਨੂੰ ਪਤਾ ਪੱਠੇ ਪੁੱਠੇ ਮੀਂਹ ਮੂੰਹ ਨਾ ਹੋਏ ਨਹੀਂ ਕਿਸੇ ਦੇ।
ਅੱਛਾ ਜੀ। ਬਿਲਕੁਲ ਜੀ।
ਹਾਂਜੀ ਹਾਂਜੀ। ਤੇ ਆਪਣੇ ਤੋਂ ਵੀ ਆ ਕੇ ਨਹੀਂ ਖਾਦੇ ਇੰਨੇ ਕੋ ਵੀ ਤੁਹਾਨੂੰ ਆਪਾਂ ਹਰ ਵੀਡੀਓ ਜ਼ਿਕਰ ਕਰਦੇ ਹਾਂ, ਆਪਣਾ ਚਾਰ ਆ ਕਈ ਦਾ ਸੈੱਲ ਜਿਹਾ, ਤੇ ਡੰਗਰ ਜਿਹੜਾ ਨਵਾਂ ਆਉਂਦਾ ਉਹ ਨਹੀਂ ਖਾਂਦਾ।
ਠੀਕ ਹੈ। ਹਾਂਜੀ। ਨਹੀਂ ਖਾਂਦਾ, ਬਿਲਕੁਲ ਜੀ।
ਤੇ ਬਾਕੀ ਦੂਜੇ ਥਾਂ ਕੇ ਤੁਹਾਨੂੰ ਪਤਾ ਭਾਜੀ ਥਾਂ ਵੀ ਬਦਲ ਜਾਂਦੀ ਆ, ਬੰਦਾ ਵੀ ਸਾਰਾ ਕੋਈ ਰਹਿਣ ਸਹਿਣ ਡੰਗਰ ਦਾ ਬਦਲ ਜਾਂਦਾ, ਦਿਹਾੜੀ ਡੰਗਰ ਜਿਹੜਾ ਉਹ ਨਹੀਂ ਹੁੰਦਾ ਟਿਕਾਣੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਹੋ ਜਾਂਦਾ ਹੋ ਜਾਂਦਾ, ਬਿਲਕੁਲ ਜੀ।
ਹਾਂ,
ਤੇ ਲਿਆਓ ਜੀ, ਖੋਲ੍ਹ ਲਓ ਜੀ।
ਲਓ ਜੀ ਜੀ, ਡਿਟੇਲ ਫੇਰ ਦੇ ਦਈਏ ਵੀ ਸੂਆ ਦੂਜਾ ਕਹਿਣ ਤੀਜਾ ਲਾਵੇ, ਕੋਈ ਚੌਥਾ ਲਾਵੇ, ਭਾਵੇਂ ਕੋਈ ਅੱਠਵਾਂ ਦਸਵਾਂ ਲਾਵੇ, ਆਪਦੀ ਸਮਝ ਵਰਤੇ।
ਠੀਕ ਹੈ ਜੀ।
ਸੂਈ ਨੂੰ 3.5 ਮਹੀਨੇ ਹੋਏ ਜੇ, 4 ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹਾਂਜੀ। ਠੀਕ ਹੈ ਜੀ। ਥਣ ਥੁਣ ਕਿਵੇਂ ਵੀਰ ਜੀ?
ਵਧੀਆ ਭਾਜੀ, ਚਵਾਈ ਇੱਕ ਨੰਬਰ ਆ, ਕੋਈ ਆਪਣੇ ਘਰੇ ਚੋ ਕੇ ਖੜੇ, ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ। ਤਸੱਲੀ ਕਰਕੇ ਹਨਾ ਜੀ।
ਹਾਂ, ਬਾਕੀ ਇਹ ਨਹੀਂ ਹੈ ਵੀ ਕੋਈ ਛੋਟੀ, ਮੈਂ ਪੂਰੀ ਵਜਨ ਵੱਟੇ ਵਾਲੀ ਭਾਜੀ।
ਪੂਰੀ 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 ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਚੱਲ
ਤੇ ਵੀਰ ਜੀ ਕੀ ਰੇਟ ਕਰਦੇ ਜੀ ਇਹਦਾ?
ਭਾਜੀ, ਭਾ ਆਪਾਂ ਜਾਇਜ਼ ਹੀ ਆਈ ਤੇ ਜਾਇਜ਼ ਹੀ ਦੇ ਦੇਣੀ ਆ ਆਪਾਂ, ਇਹ ਨਹੀਂ ਕੋਈ। ਬਾਕੀ ਜਿਹੜੀ ਇਹਦੀ ਨਾ ਆਰਡਰ ਕੁਆਲਿਟੀ ਨਾ, ਉਹ ਤੇ ਐਂ ਜਿਵੇਂ ਹੁਣੇ ਸੂ ਕੇ ਹਟੀ ਜਾਂਦੀ ਆ। ਵੇਖੋ, ਹਜੇ ਲੇਟ ਲੂਟ ਚੋਈ ਆ ਮੈਂ ਇਹਦੇ
ਬਿਲਕੁਲ ਜੀ, ਲਓ ਜੀ। ਹਾਂਜੀ। ਲਓ ਜੀ, ਕਰੋ ਜੀ ਚੈੱਕ।
ਚੋ ਚਵਾ ਇੱਕ ਨੰਬਰ ਹੈ ਜੀ।
ਠੀਕ ਹੈ ਜੀ। ਤੇ ਭਾਅ ਵੀਰ ਜੀ ਕੀ ਕਰਦੇ ਫਿਰ?
55 ਚ ਕਰੀਏ ਪਹੁੰਚ, ਪੂਰੇ 52 ਚ ਦੇਈਏ, 55 ਚ ਕਰਦੀ ਕਿ ਹੋਰ ਕਰਾਉਣਾ ਜਾਇਜ਼?
ਕਿਵੇਂ? 55 ਚ ਪਹੁੰਚ ਤੇ ਪੂਰੇ 52 ਦੀ ਕਰ ਲਓ ਥੋੜਾ ਬੜਾ।
ਇਹ ਭਾਜੀ ਇੱਕੋ ਗੱਲ ਹੋਣੀ ਜੀ, ਹਾਂ ਤੇ ਨਾ।
ਹਾਂਜੀ।
ਸਿਰਫ 100 ਰੁਪਈਆ ਛੋੜ ਹੋਣੀ ਜੀ ਇਹਦੇ ਵਿੱਚ, 200 ਨਹੀਂ ਜੀ ਹੋਣੀ, ਕਿਉਂਕਿ ਆਪਾਂ ਮੁੱਲ ਓਨੇ ਕੁ ਰੱਖ ਕੇ ਕਰਨੇ।
ਠੀਕ ਹੈ ਜੀ। ਠੀਕ ਹੈ।
ਪੂਰੇ 48,000 ਦੀ ਜਾਣ ਦੋ, ਪਹੁੰਚ ਪਾ ਕੇ ਗੱਡੀ ਆਪਦੀ ਲੈ ਆਵੇ, ਪੂਰੇ 45,000 ਦੀ ਦੇਣੀ ਆ।
ਹਾਂਜੀ। ਪੂਰੇ 45 ਉੜਦੀਆਂ ਵਾਲਾ ਕੰਮ।
ਸਾਰੀਆਂ ਕਸਰਾਂ ਕੱਢ ਕੇ ਵੇਖ ਲਓ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ।
ਠੀਕ ਹੈ ਜੀ। ਕੱਢਤੀਆਂ ਸਾਰੀਆਂ ਕਸਰਾਂ।
ਹਾਂਜੀ, ਆਪਾਂ ਤੁਸੀਂ ਆਖਿਆ ਜਾਇਜ਼ ਦੇਣੀ, ਆਪਾਂ ਜਾਇਜ਼ ਹੀ ਦੇ ਦੇਣੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਦਿਓ ਜੀ ਇਹਦੀ ਜਾਣਕਾਰੀ।
ਗਾੜੀ ਵੀ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਤੀਜਾ ਜੇ, ਦੂਜਾ ਤੀਜਾ ਉਹਨਾਂ ਆਖਿਆ, ਕੋਈ ਚੌਥਾ ਲਾਵੇ, ਅੱਠਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵੇਖੇ ਭੈਣ, ਥੋੜੀ ਜਿਹੀ ਬੰਦਿਆਂ ਦੀ ਸਾਂਭ ਨਹੀਂ ਹੈਗੀ ਜਿੱਥੋਂ ਮਾਲ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਤੇ ਬਾਕੀ ਸਰੀਰ ਪੱਖੋਂ ਦੇਖਣ ਦੇ ਹੀ ਆ, ਮੰਨ ਲਓ ਫੇਸ ਕੁਆਲਿਟੀ ਵੇਖੀਏ ਜੇ ਇਹਦੀ, ਤੇ ਉਦਾਂ ਵੀ ਭਾਵੇਂ ਅਗਲਾ ਜਿੱਦਾਂ ਮਰਜ਼ੀ ਚੈੱਕ ਕਰੇ ਵੀ ਕੋਈ ਮੈਂਹ ਪੁਰਾਣੀ ਨਹੀਂ ਹੈਗੀ ਜਿਆਦਾ।
ਹਾਂਜੀ। ਬਿਲਕੁਲ ਜੀ। ਲੈ ਆਓ ਜੀ ਖੋਲ ਕੇ।
ਤੇ ਸੂਈ ਨੂੰ ਭਾਜੀ ਇਹਨੂੰ ਵੀ ਕੋਈ 3.5, 4, ਕੋਈ 4 ਸਾਢੇ, ਉਹ ਮੰਨ ਲਓ ਆਂਦੇ 3.5, ਕੋਈ 4 ਲਾ ਲੇ ਭਾਵੇਂ ਭੈਣ ਭਰਾ, ਕੋਈ 4 4.5 ਮਹੀਨੇ ਲਾ ਲੇ।
ਠੀਕ ਹੈ ਜੀ।
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਤੇ ਦੁੱਧ 7 ਲੀਟਰ ਦੇ ਥੱਲੇ।
7 ਲੀਟਰ ਪੱਕਾ ਹਨਾ।
ਹਾਂਜੀ, ਮਿਲਦੀ ਭਾੜੇ ਤੇ।
ਠੀਕ ਹੈ ਜੀ।
ਹਾਂਜੀ
ਕਿਵੇਂ ਥਣ ਥੁਣ ਵੀਰ ਜੀ ਕਿਵੇਂ?
ਭਾਜੀ, ਇੱਕ ਨੰਬਰ ਚਵਾਈ, ਅੱਖ ਨੂੰ ਤੇ ਭਾਵੇਂ ਆਪਾਂ 8 ਵੀ ਆਖੀ ਜਾਈਏ, ਪਰ ਪੱਕਾ ਦੁੱਧ ਜਿਹੜਾ 7 ਲੀਟਰ ਦੇ।
ਹਾਂਜੀ। ਪਤਲੀ ਚਮੜੀ ਹਨਾ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਅੱਖ ਨੂੰ ਭਾਵੇਂ ਆਪਾਂ 8 ਵੀ ਆਖੀ ਜਾਈਏ, ਪਰ ਆਪਾਂ ਦੁੱਧ ਉਹਨਾਂ 8 ਹੀ ਆਖਿਆ ਆਪਾਂ ਨੂੰ, ਆਪਾਂ 7 ਆਖਾਂਗੇ।
ਠੀਕ ਹੈ ਜੀ। ਲਓ ਜੀ।
ਬਾਕੀ ਨਾ ਅਡਰ ਕੁਆਲਿਟੀ ਬਹੁਤ ਹੀ ਚੰਗੀ ਮਾਈ ਦੀ।
ਥਣ ਥੁਣ ਓਕੇ।
ਮੈਂ ਨਾ ਜੀ ਇੱਕ ਨੰਬਰ ਹੈ ਜੀ,
ਕਿਵੇਂ ਵੀਰ ਜੀ, ਸੀਲ ਸਲੱਗ ਪੂਰੀ ਹੈ?
ਪੂਰੀ ਜੀ ਪੂਰੀ।
ਠੀਕ ਹੈ।
ਹਾਂਜੀ, ਚੱਲ ਪੁੱਤ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਫਿਰ ਇਹਦਾ?
ਰੇਟ ਭਾਜੀ ਬਿਲਕੁਲ ਜਾਇਜ਼ ਆ,
ਹਾਂਜੀ।
ਇੱਕੋ ਗੱਲਾਂ ਆਪਾਂ ਇੱਕੋ ਕਰੀ ਜਾਣੀ ਜਿਹੜੀ ਤੁਸੀਂ ਹੁਣ ਆਖਣੀ ਤੇ
ਠੀਕ ਹੈ ਜੀ।
ਕਹਿਣ ਨੂੰ ਤੇ ਆਪਾਂ ਜਿੱਦਾਂ ਮੈਂਹ ਥੱਲੇ ਦੁੱਧ ਆ ਨਾ,
ਹਾਂਜੀ।
ਤੇ ਆਪਾਂ ਭਾਵੇਂ 50 'ਚ ਪਹੁੰਚ ਵੀ ਕਰ ਦਈਏ, 48 'ਚ ਵੀ ਕਰ ਦਈਏ।
ਹਾਂਜੀ। ਬਿਲਕੁਲ ਜੀ।
ਜੱਸ ਨੂੰ ਆਪਾਂ ਜਿਹੜੀ ਆ ਨਾ ਇਹ 45,000 ਦੀ ਪਹੁੰਚ ਜੇ, ਗੱਡੀ ਆਮ ਦੀ ਲੈਵੇ ਪੂਰੇ 42,000 ਦੀ ਦੇਣੀ।
ਲਓ ਜੀ, ਪੂਰੇ 42,000 ਦੀ ਲਾਤਾ ਰੇਟ ਸਾਰਾ।
ਹਾਂਜੀ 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 ਹਾਂ।
ਠੀਕ ਹੈ ਜੀ। ਤੇ ਇਹਦੀ ਦਿਓ ਜਾਣਕਾਰੀ।
ਗਾੜੀ ਭਾਜੀ ਸੂਆ ਜੇ ਤੀਜਾ, ਫੇਸ ਕੁਆਲਿਟੀ ਵਿਖਾਓ ਤੁਸੀਂ ਭੈਣ ਭਰਾਵਾਂ ਨੂੰ।
ਅੱਛਾ ਜੀ। ਲਿਆਓ ਜੀ।
ਤੇ ਗਾੜੀ ਆ ਭੈਣ ਭਰਾਵਾਂ ਦੇ, ਕੋਈ ਭਾਵੇਂ ਚੌਥਾ ਲਾਵੇ, ਅੱਠਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵੇਖੇ ਕੋਈ।
ਬਿਲਕੁਲ ਜੀ।
ਹਾਂ, ਤੇ ਸੂਈ ਜੇ ਮੈਂਹ ਤੇ ਮਗਰੇ ਤੇ ਜੇ, ਮਗਰੇ ਤੇ ਕੱਟੀ ਆ।
ਠੀਕ। ਮਗਰ ਕੱਟੀ ਆ ਛੋਟੀ ਵੱਡੀ?
ਹਾਂਜੀ, ਨਹੀਂ ਆ ਜੀ, ਮਗਰ ਕੱਟੀ ਆ, ਸੂਈ ਨੂੰ ਕੋਈ 3 3.5 ਮਹੀਨੇ ਹੋਏ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਕੋਈ ਆਪਦਾ ਜੱਜ ਕਰ ਲੇ।
ਲਓ ਜੀ। ਅੱਛਾ ਜੀ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂ,
ਠੀਕ ਹੈ ਜੀ। ਕਿੰਨਾ ਦੁੱਧ ਆ ਵੀਰ ਜੀ?
ਦੁੱਧ ਭਾਜੀ ਉਹਨਾਂ ਦੇ ਕਹਿਣ ਮੁਤਾਬਕ 7 6 ਲਾਵੇ ਕੋਈ। ਹਾਂਜੀ ਹਾਂ, 6 ਲਾ ਲੇ।
ਠੀਕ ਹੈ, 6 ਪੱਕਾ ਹਨਾ।
ਹਾਂ ਹਾਂ, 6 ਲੀਟਰ ਮਗਰ ਕੱਟੀ ਮਿਲਦੀ ਬੱਚੇ ਦੇ ਵਧੀਆ।
ਠੀਕ, ਮਗਰ ਕੱਟੀ ਆ ਗਈ। ਠੀਕ ਹੈ ਜੀ।
ਹਾਂਜੀ,
ਥਣ ਥੁਣ ਵੀਰ ਜੀ ਕਿਵੇਂ ਹੈ?
ਭਾਜੀ ਇੱਕ ਨੰਬਰ ਹੈ ਜੀ ਚਵਾਈ।
ਠੀਕ ਹੈ ਜੀ।
ਸਭ ਤੋਂ ਵੱਡੀ ਇਹ ਗੱਲ ਬੱਚੇ ਵਾਲੀ ਮੈਂ ਨਾ ਇਹ ਆ, ਚਲੋ ਭਾਅ ਇਹਦਾ ਛੋਟਾ, ਜੇ ਕੋਈ ਚਲੋ ਆਪਾਂ ਸਾਰੇ ਬੈਠ ਤਾਂ ਲੈ ਲਈਦੇ ਆ ਵੀ ਕੋਈ ਚਲੋ ਉਹ ਵਿਚਾਰਾ ਜਿਹੜਾ ਆਪਦਾ ਥੋੜੇ ਲਾਉਣ ਵਾਲਾ ਨਾ ਪੈਸੇ, ਉਹਨੂੰ ਵਧੀਆ ਚਲੋ।
ਹਾਂਜੀ, ਬਿਲਕੁਲ ਜੀ ਬਿਲਕੁਲ,
ਬਾਕੀ ਜਿੱਦਾਂ ਦਾ ਡੰਗਰ ਹੈ ਜੀ ਉਦਾਂ ਦਾ ਭਾਅ ਸਾਰੇ ਆਪੋ ਆਪਣੀ ਜਗ੍ਹਾ, ਆਪੋ ਆਪਣੀ ਜਗ੍ਹਾ ਡੰਗਰ ਸਾਰੇ।
ਬਿਲਕੁਲ ਜੀ ਬਿਲਕੁਲ। ਹਾਂਜੀ, ਲਓ ਜੀ।
ਬਾਕੀ ਚਲੋ ਜਿੰਨੀ ਵੀ ਆ ਸੁਥਰੀ ਆ ਜੀ।
ਕਿਵੇਂ ਸੀਲ ਸਲਾਹ ਸ਼ਾਹੀ?
ਹਾਂਜੀ ਹਾਂਜੀ, ਚੋਣ ਇੱਕ ਨੰਬਰ ਹੈ ਜੀ।
ਠੀਕ ਹੈ, ਥਣ ਥੁਣ ਓਕੇ ਪੂਰੇ ਹਨਾ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਕੋਈ 3 3.5 ਮਹੀਨੇ ਆ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਆਪਦੀ ਸਮਝ ਵੇਚ ਹੈ ਨਹੀਂ, ਆਪਾਂ ਨਹੀਂ ਇਹ ਗੱਲ ਦੀ ਕੋਈ ਜਰਿਆ ਆਪਾਂ ਨਹੀਂ ਕਰਦੇ ਹੁੰਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਨਾਲੇ ਸੋਇਆ ਡੰਗਰੇ ਜੀ, ਜਦੋਂ ਅਗਲੇ ਚੋ ਹੀ ਲੈਣਾ ਤੇ ਫਿਰ ਇਹਦੇ ਵਿੱਚ ਆਪਾਂ
ਬਿਲਕੁਲ ਜੀ ਬਿਲਕੁਲ, ਆਪਣੀ ਤਸੱਲੀ ਕਰੇ ਜਿੱਦਾਂ ਮਰਜ਼ੀ ਹੈ ਨਾ।
ਕਿਉਂ ਐਵੇਂ ਅਗਲੇ ਨੂੰ ਆਖਣਾ ਹੈ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਚਲੋ ਤੁਹਾਨੂੰ ਪਤਾ ਹੀ ਆ ਰੇਟ ਜਿਹੜੇ ਚੱਲਣ ਦਾ ਆ।
ਹਾਂਜੀ,
ਇਹ ਜੇ ਵੀ ਥੋੜਾ ਆਇਆ ਨਾ ਅੱਗੇ ਨੂੰ ਬਾਜ਼ਾਰ ਭਾਜੀ ਤੇਜ਼ ਹੋ ਗਿਆ ਥੋੜਾ ਜਿਹਾ ਡੰਗਰ ਭਾਜੀ ਅੱਗੇ ਲੈ ਆਉਂਦੇ ਆ ਆਪਾਂ ਮੰਡ ਵਾਲੇ ਪਾਸਿਓਂ, ਤੇ ਨੁਕਸਾਨ ਹੋਇਆ ਕਰਕੇ ਆਪਾਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਤੇ ਮਾਲ ਥੋੜਾ ਘੱਟ ਲੱਭਦਾ ਤੇ ਡੰਗਰ ਥੋੜਾ ਮਹਿੰਗਾ ਲੱਭਦਾ, ਤੇ ਆਪਾਂ ਇਸ ਕਰਕੇ ਨਾ ਐਰਕੀ ਛੋਟੇ ਭਾਅ ਨਹੀਂ ਲੱਭਦੇ, ਤਿੰਨ ਕੁ ਡੰਗਰ ਆ ਛੋਟੇ ਭਾਅ ਦੇ ਤੇ ਵੱਡੇ ਦੇ ਵੀ ਹੈਗੇ, ਚਲੋ ਵੀ ਸਾਰੇ ਭੈਣ ਭਰਾ ਵਰਜੇ ਜਾਣ।
ਬਿਲਕੁਲ, ਉਹ ਤਾਂ ਹੈਗਾ। ਹਾਂਜੀ ਹਾਂਜੀ ਹਾਂਜੀ, ਘੱਟ ਲੱਗਦਾ ਬਿਲਕੁਲ। ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਇਹਦੀ ਭਾਜੀ ਕਰਨ ਨੂੰ ਤੇ ਭਾਵੇਂ ਆਪਾਂ 50 'ਚ ਵੀ ਪਹੁੰਚ ਕਰ ਦਈਏ, ਮਗਰ ਬੱਚਾ ਵਾ ਵਿਕਦੀ ਆ ਮੱਝ, ਪਰ ਆਪਾਂ 50 ਨਹੀਂ ਕਰਨਾ, ਆਪਾਂ ਨਾ ਇਹਦਾ 48 ਕਰਨਾ, ਪੂਰੇ 46,000 ਦੇ ਵਿੱਚ ਪਹੁੰਚ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ। ਪੂਰੇ 46,000 ਦੀ,
ਗੱਡੀ ਆਪਦੀ ਲੈ ਆਵੇ ਤੇ ਪੂਰੇ 43,000 ਦੀ।
ਪੂਰੇ 43 ਦੀ।
ਹਾਂਜੀ ਹਾਂਜੀ,
ਤੇ ਇਹ ਰੇਟ ਤੁਸੀਂ ਇੱਕੇ ਲਾਈਨ 'ਚ ਹੀ ਕਰਤੇ ਹਿਸਾਬ ਨਾਲ ਹਨਾ ਜੀ?
ਇੱਕੇ ਲਾਈਨ 'ਚ ਹੈ ਜੀ, ਇੱਕੇ ਲਾਈਨ। ਹਾਂਜੀ ਹਾਂਜੀ ਹਾਂਜੀ। ਕੋਈ ਗੱਲ ਨਹੀਂ, ਬਾਕੀ ਕਿਸੇ ਵੇਲੇ ਜੇ ਕਿਸੇ ਨੂੰ ਭੁਲੇਖਾ ਲੱਗਦਾ ਵੀਡੀਓ ਵੇਖ ਕੇ ਆਪਾਂ ਨੂੰ ਸਕਰੀਨਸ਼ਾਟ ਪਾਵੇ ਵੀ ਆਹ ਜਿਹੜੀ ਮੱਝ ਆ, ਕੋਈ ਰੇਟ ਦਾ ਭੁਲੇਖਾ ਲੱਗ ਜਾਂਦਾ ਕਈ ਭੈਣ ਭਰਾਵਾਂ ਨੂੰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਹਾਂਜੀ।
ਤੇ ਦਿਓ ਜੀ ਇਹਦੀ ਜਾਣਕਾਰੀ।
ਇਹ ਭਾਜੀ ਜਫਰਾਬਾਦੀ ਜੀ, ਨੀਲੀ ਰਾਵੀ ਚ ਆਉਂਦੀ ਆ।
ਜਫਰਾਬਾਦੀ, ਨੀਲੀ ਰਾਵੀ ਚ।
ਸੂਆ ਉਹਨਾਂ ਦੇ ਕਹਿਣ ਮੁਤਾਬਕ ਭੈਣ ਭਰਾ ਆਪਦੀ ਸਮਝ ਵਰਤੇ, ਸੂਆ ਉਹਦੇ ਪਹਿਲਾ ਸੂਈ ਆ।
ਅੱਛਾ ਜੀ,
ਆਪਾਂ ਦੰਦ ਫੜ ਕੇ ਵਿਖਾ ਦਿੰਦੇ ਆ, ਸਰੀਰ ਪੱਖੋਂ ਵੇਖ ਲਏ ਕੋਈ, ਪਹਿਲਾ ਲਾਵੇ, ਦੂਜਾ ਲਾਵੇ, ਕੋਈ ਅੱਠਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵਰਤੇ।
ਲਓ ਜੀ।
ਮੁੜ ਕੇ ਆਖ ਦਿੰਦੇ ਵਪਾਰੀ ਕੱਟੀ ਬਣਾ ਦਿੰਦੇ ਹੈਗੇ।
ਬਿਲਕੁਲ ਜੀ ਬਿਲਕੁਲ।
ਆਪਾਂ ਨੇ ਭਾਵੇਂ ਕੋਈ ਅੱਠਵਾਂ ਲਾਵੇ, ਦਸਵਾਂ ਲਾਵੇ, ਭੈਣ ਭਰਾਵਾਂ ਦੀ ਗਾੜੀ ਆ ਸ਼ੀਸ਼ਾ।
ਹਾਂਜੀ, ਬਿਲਕੁਲ ਬਿਲਕੁਲ,
ਆਪਾਂ ਇਹ ਨਹੀਂ ਆਂਦੇ ਮੁੜ ਕੇ ਆਖ ਦਿੰਦੇ ਵਪਾਰੀ ਮੈਂ ਜ਼ਿਆਦੇ ਸੂਈ ਹੁੰਦੀ ਆ ਤੇ ਵਪਾਰੀ ਕੱਟੀ ਬਣਾ ਦਿੰਦੇ ਆ। ਭਾਈ ਜਿਹੜੀ ਜਿੰਨਵੇਂ ਸੂਏ ਆ ਪਤਾ ਲੱਗ ਹੀ ਜਾਂਦਾ ਜੀ, ਵੇਖਿਆ ਪਤਾ ਲੱਗ ਜਾਂਦਾ ਡੰਗਰ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਸਿਰਫ ਇਹ ਆ, ਇਹ ਕੁਦਰਤ ਦੀ ਬਣਤਰ ਆ।
ਬਣਤਰ ਆ ਬਿਲਕੁਲ ਜੀ,
ਹਾਂਜੀ ਹਾਂਜੀ। ਆਪਾਂ ਇਹ ਮੰਨ ਲਓ ਇਹ ਨਹੀਂ ਵੀ ਜਿਹੜੀ ਝੋਟੀ ਹੁੰਦੀ ਉਹਦਾ ਕਿਤੇ ਸਿੰਗ ਨਿੱਕਾ ਹੀ ਹੁੰਦਾ ਵਾ, ਇਹ ਨਹੀਂ ਹੁੰਦੀ ਗੱਲ ਕੋਈ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂ।
ਹਾਂਜੀ, ਇਹ ਤੇ ਗੱਲ ਹੈਗੀ ਹੈ।
ਬਾਕੀ ਜਿੰਨੀ ਵੀ ਹੈ ਨਾ ਜੰਮੀ ਪਲੀ ਆ, ਰਾਜੀ ਆ ਜੀ।
ਤੇ ਹਾਂਜੀ, ਰਾਜੀ ਬਿਲਕੁਲ, ਪੂਰੀ ਪੂਰੀ ਰਾਜੀ ਤੇ ਪੂਰੀ ਹੈ।
ਹਾਂਜੀ ਹਾਂਜੀ, ਪੂਰੀ ਰਾਜੀ। ਬਾਕੀ ਸਭ ਤੋਂ ਵੱਡੀ ਗੱਲ ਆ ਦਾ ਪ੍ਰਤਾਪ ਸਿੰਘ ਆਂਦਾ ਹੁੰਦਾ ਵੀ ਟੇਢਾ ਕੱਟ ਤੇ ਮਿਲਦਾ ਹੋਣਾ ਘੱਟ ਆਂਦਾ ਹੁੰਦਾ ਨਾ, ਤੇ ਉਹ ਗੱਲ ਜੇ ਆਪਾਂ ਇਹਨਾਂ ਤਿੰਨ ਜਿਹੜੀਆਂ ਚਾਰ ਇਹਨਾਂ ਭੈਣ ਭਰਾਵਾਂ ਦੇ ਛਾਂਟ ਕੇ ਲਿਆਂਦੀਆਂ, ਮੈਂ ਨਾ ਚੱਲ ਤਿੰਨ ਕ ਪਾਈਏ ਨੀਲੀ ਦੀਆਂ ਹੈਗੀਆਂ ਗੱਲ।
ਬਿਲਕੁਲ ਬਿਲਕੁਲ, ਛਾਂਟ ਕੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ। ਲਿਆਓ ਇੱਕ ਵਾਰੀ ਖੋਲ ਕੇ ਬਾਹਰ ਜੀ।
ਪ੍ਰਤਾਪ ਪ੍ਰਤਾਪ ਫਿਰ ਰਲ ਜਾਂਦੇ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਭਰਾ ਜੀ ਆਪਣਾ ਵੱਡਾ।
ਲਓ ਜੀ, ਕਰੋ ਜੀ ਚੈੱਕ, ਟੇਡਾ ਕੱਟ ਹੈ
ਹਾਂਜੀ ਹਾਂਜੀ,
ਤੇ ਪੂਰੀ ਪਲੀ ਪਲੋਸੀ ਹੈ। ਕਿੰਨਾ ਦੁੱਧ ਸ਼ਾਹੀ?
ਪੂਰੀ ਜੀ ਪੂਰੀ। ਦੁੱਧ ਭਾਜੀ 9-10 ਲੀਟਰ ਜਾਂ ਚਵਾਵਾਂ 8 ਲਾਵੇ ਕੋਈ।
8 ਲਾਵੇ ਨਾ ਵੀ ਪੱਕਾ ਤਸੱਲੀ ਵਾਲਾ।
ਹਾਂਜੀ ਹਾਂਜੀ, 8 ਲੀਟਰ ਲਾਵੇ। ਹਾਂ, ਸਵੇਰੇ ਲੇਟ ਲੂਟ ਚੋ ਕੇ ਲਿਆਂਦੀ, ਕੋਈ ਚੋ ਕੇ ਖੜੇ ਦੋ ਡੰਗ ਆਪਣੇ ਘਰੇ, ਜੇ ਦੁੱਧ ਕੱਢੇ ਤੇ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਜੀ, ਬਹੁਤ ਸੋਹਣਾ ਫੇਸ
ਹਾਂਜੀ
ਤੇ ਪੈਰਾਂ ਦੇ ਵੀ ਨਿਸ਼ਾਨ ਜੀ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਆਉਂਦੀ ਜਫਰਾਬਾਦੀ ਚ ਦੇ।
ਲਓ ਜੀ, ਜਫਰਾਬਾਦੀ ਜੀ,
ਹਾਂ,
ਕੋਈ ਸ਼ੱਕ ਨਹੀਂ ਝੋਟੀ ਦੇ, ਹਨਾ ਜੀ।
ਨਹੀਂ ਛੱਕਦੀ ਕੋਈ। ਹਾਂ,
ਦੁੱਧ ਫਿਰ ਤੋਂ ਦੱਸ ਦਿਓ ਮਾੜਾ ਜਿਹਾ ਕਿੰਨਾ।
ਦੁੱਧ ਭਾਜੀ ਚਵਾਵਾਂ ਤੇ 9-10 ਲੀਟਰ ਆ, ਪੱਕਾ 8 ਲੀਟਰ ਲਾਵੇ ਕੋਈ
ਅੱਛਾ ਜੀ, ਪੱਕਾ 8 ਲੀਟਰ।
ਹੈਗਾ ਤੇ ਦੁੱਧ ਤੇ ਭਾਵੇਂ 9 ਹੀ ਹੋਵੇ, ਆਪਾਂ 8 ਆਖਾਂਗੇ।
ਠੀਕ ਹੈ ਜੀ। ਤੇ ਅੱਛਾ
ਬਾਕੀ ਕੋਈ ਇਹ ਨਾ ਆਖੇ ਵੀ ਨਿੱਕੀ ਆ ਜਾਂ ਕਿੱਦਾਂ ਨਹੀਂ, ਚਵਾਈ ਇੱਕ ਨੰਬਰ ਆ।
ਕਿ ਕਿਵੇਂ ਥਣ ਥੁਣ ਵੀਰ ਜੀ ਕਿਵੇਂ?
ਦੁੱਧ ਮੇਰੇ ਹਿਸਾਬ ਨਾਲ ਨਾ ਦੁੱਧ ਇਹਦੇ ਥੱਲੇ ਸਾਰੀਆਂ ਨਾਲੋਂ ਜ਼ਿਆਦਾ ਇਹ ਮੈਂ ਥੱਲੇ।
ਹਾਂਜੀ, ਬਿਲਕੁਲ ਬਿਲਕੁਲ
ਹਾਂਜੀ, ਥੋੜਾ ਚਲੋ ਇੱਕ ਚੋਈ ਚਾਈ ਲੇਟ ਆ ਜਿੱਦਾਂ ਵੀ, ਬਾਕੀ ਚੋਗੇ ਖੜੇ ਜੀ ਆਪਦੀ ਕੋਈ ਜਿੱਦਾਂ ਮਰਜ਼ੀ, ਆਪਾਂ ਨੂੰ ਨਹੀਂ ਇਸ ਗੱਲ ਨਾਲ ਪਤਾ।
ਬਿਲਕੁਲ ਜੀ ਬਿਲਕੁਲ। ਲਓ ਜੀ, ਕਰੋ ਜੀ ਚੈੱਕ। ਥਣ ਥੁਣ ਓਕੇ ਹਨਾ, ਪੂਰੇ ਤਸੱਲੀ ਵਾਲਾ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰੇ ਜੀ ਪੂਰੇ
ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਆਣ ਕੇ।
ਚੋਗੇ ਖੜੇ ਜੀ ਆਪਦੀ, ਆਪਾਂ ਨੂੰ ਨਹੀਂ ਭਾਈ।
ਤੇ ਕੀ ਰੇਟ ਰੂਟ ਵੀਰ ਜੀ ਇਹਦਾ?
ਜੇ ਤੇ ਦੁੱਧ ਦੇ ਹਿਸਾਬ ਨਾਲ ਲਾਈਏ ਨਾ ਤੇ ਕਈ ਨਹੀਂ 8-10 ਲੀਟਰ ਜਿਹੜੀਆਂ ਉਹ ਲੱਖ ਸਵਾ ਲੱਖ ਵਾਲੀਆਂ ਵੀ ਹੁੰਦੇ ਨੇ।
ਬਿਲਕੁਲ ਬਿਲਕੁਲ।
ਤੇ ਬਾਕੀ ਇਹ ਆ ਨਸਲ ਦਾ ਵੀ ਭਾਜੀ ਮੁੱਲ ਹੈਗਾ, ਤੇ ਆਪਾਂ ਕੋਈ ਇਹ ਨਹੀਂ ਕਹਿਣਾ 70 75 ਨਹੀਂ ਕਹਿਣਾ, ਨਾ ਕੋਈ 65 ਨਹੀਂ ਕਹਿਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦੀ ਆਪਾਂ ਪੂਰੇ 60,000 ਦੇ ਵਿੱਚ ਪਹੁੰਚ ਕਰਨੀ, ਗੱਡੀ ਆਪਦੀ ਲੈਵੇ 58,000 ਦੀ ਦੇ ਦਾਂਗੇ।
ਪੂਰੇ 60,000 ਚ 58,000 ਦੀ।
ਹਾਂਜੀ ਹਾਂਜੀ, ਤੇ ਇੱਕ ਡਿਟੇਲ ਆਪਾਂ ਦਿੱਤੀ ਨਹੀਂ ਆ।
ਠੀਕ ਹੈ ਜੀ। ਹਾਂਜੀ,
ਸੂਈ ਨੂੰ ਭਾਜੀ ਇਹਨੂੰ ਹੋਇਆ ਜੇ ਹਜੇ ਹਿਸਾਬ ਨਾਲ ਮਤਲਬ ਵੀ ਕੋਈ 3.5 ਮਹੀਨੇ ਟਾਈਮ, ਤੇ ਬਣੀ ਸੌਰੀ ਵੀ ਆ ਕੋਈ 20-25 ਦਿਨਾਂ ਦੀ, ਪਰ ਆਪਾਂ ਕੋਈ ਗਾਰੰਟੀ ਨਹੀਂ ਦੇਣੀ, ਆਪਾਂ ਸਿਰਫ ਦੱਸਣ ਦਾ ਭੈਣ ਭਰਾ ਨੂੰ।
3.5 ਮਹੀਨੇ ਹੋਏ ਸੂਈ ਨੂੰ।
ਆਪਾਂ ਇਹ ਨਹੀਂ ਆਂਦੇ ਵੀ ਮਹੀਨੇ ਦੀ ਸੂਈ ਆ, ਡੰਗਰ ਨੂੰ ਟੀਕਾ ਭਰਿਆ ਹੋਵੇ।
ਠੀਕ, ਬਿਲਕੁਲ ਜੀ ਬਿਲਕੁਲ। ਹਾਂਜੀ, ਬਿਲਕੁਲ।
ਕਈ ਭੈਣ ਭਰਾ ਆਖ ਦਿੰਦੇ ਆ, ਚਲੋ ਮਜ਼ਾਕੀਆ ਤੌਰ ਤੇ ਜਿੱਦਾਂ ਮਰਜ਼ੀ ਭੈਣ ਭਰਾ ਆਪਣੇ, ਆਪਾਂ ਗੁੱਸਾ ਨਹੀਂ ਕਰਦੇ।
ਹਾਂਜੀ
ਕਈ ਆਖ ਦਿੰਦੇ ਵੀ ਡੰਗਰ ਬਣਿਆ। ਭਾਜੀ ਗੱਲ ਇਦਾਂ, ਜੇ ਆਪਾਂ ਹੁਣ ਇਹਨੂੰ ਬਣਿਆ ਡੰਗਰ ਨੂੰ ਮਹੀਨੇ ਦੀ ਸੂਈ ਕਹਿ ਕੇ ਦੇ ਦਾਂਗੇ, ਤਾਜੀ ਬਣਾ ਦਿੰਨੇ ਆ, ਅਗਲੇ ਤੋਂ ਜਾ ਕੇ ਗੱਭਣ ਨਿਕਲ ਆਵੇ, ਜਾਂ ਮੰਨ ਲਓ ਟੀਕਾ ਭਰਿਆ ਅਗਲਾ ਵੰਡ ਵੱਧ ਪਾ ਦੇ ਵੀ ਦੁੱਧ ਮੈਂ ਹੋਰ ਵਧਾਉਣਾ, ਤੇ ਜੇ ਅਗਲੇ ਦਾ ਨੁਕਸਾਨ ਹੋ ਜਾਏ ਤਾਂ ਫੇਰ ਆਪਾਂ ਨੂੰ ਉਲਟਾ ਆਖਣਾ।
ਹਾਂਜੀ, ਬਿਲਕੁਲ। ਨਿਕਲ ਆਵੇ। ਹਾਂ ਹਾਂ, ਬਿਲਕੁਲ ਬਿਲਕੁਲ
ਇਹ ਆਪਾਂ ਇਹਨੂੰ ਸੱਜਰ ਵੀ ਨਹੀਂ ਆਂਦੇ ਤੇ ਨਾ ਭਾਜੀ ਆਪਾਂ ਬਣੀਆਂ ਨੇ ਅਗਲੇ ਦੀ ਕਿਸਮਤ ਵੇਖੇ ਕੋਈ।
ਬਿਲਕੁਲ। ਬਣੀ ਜਾਂਦੇ ਆ, ਬਾਕੀ ਆਪਣੀ ਤਸੱਲੀ ਕਰ ਸਕਦਾ ਨਾ ਕੋਈ, ਧਿਆਨ ਰੱਖ ਸਕਦਾ ਆਪਣਾ।
ਹਾਂਜੀ ਹਾਂਜੀ, ਭਾਊ ਆਪਣੀਆਂ ਸਿੱਧੀਆਂ ਗੱਲਾਂ, ਨਾ ਆਪਾਂ ਸੂਆ ਆਂਦੇ ਹੀ ਅਗਲੇ ਨੂੰ ਕਹਿਵਾਂ, ਤੇ ਨਾ ਆਪਾਂ ਆਂਦੇ ਹੀ ਵੀ ਆਪਦੀ ਸਮਝ ਵੇਖੇ ਕੋਈ, ਆਪਦੀ ਚੋ ਕੇ ਖੜੇ।
ਹਾਂਜੀ, ਸਮਝ ਵੇਖੇ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਆਪਾਂ ਕਿਸੇ ਗੱਲ ਦੀ ਰੇਟ ਭਾਜੀ ਆਪਾਂ ਦੱਸਤਾ ਪੂਰੇ 60,000 ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲੈ ਆਵੇ ਤੇ 58,000 ਦੀ ਦੇਣੀ।
ਤੇ ਕੀ ਰੇਟ ਰੂਟ ਵੀਰ ਜੀ ਇਹਦਾ ਫਿਰ? 58,000 ਦੀ।
ਹਾਂਜੀ ਹਾਂਜੀ, ਹਾਂ ਗਾੜੀ ਭਾਜੀ ਇਹ
ਠੀਕ ਹੈ, ਤੇ ਇਹਦੀ ਜਾਣਕਾਰੀ ਦਿਓ ਜੀ ਅਗਲੇ ਦੀ।
ਮੈਂ ਨਾ ਜਮਾਂਦਰੂ ਛੋਟੀ ਹੁੰਦੀ ਤੋਂ ਕਦੇ ਕੱਟੀ ਕੁੱਟੀ ਸਿੰਗ ਚੜਾਤਾ ਸੀ ਤੇ ਪੂਛ ਲੰਡੀ ਜੇ ਇਹਦੀ ਤੇ ਨੀਲੀ ਰਾਵੀ ਜੇ ਪਿਓਰ ਆ।
ਅੱਛਾ ਜੀ। ਪੂਛ ਲੰਡੀ, ਨੀਲੀ ਰਾਵੀ। ਲਓ ਜੀ, ਮਾਰਕਿੰਗ ਕਰੋ ਚੈੱਕ,
ਹਾਂਜੀ ਹਾਂਜੀ। ਹਾਂ, ਤੇ ਬਾਕੀ ਇਹ ਆ।
ਨੱਕ ਦੇ ਨਿਸ਼ਾਨ ਹਨਾ ਜੀ, ਪੂਰੀ ਪੂਰੀ ਮਾਰਕਿੰਗ ਨੀਲੀ ਦੀ।
ਹਾਂਜੀ ਹਾਂਜੀ। ਬਾਕੀ ਮਾਰਕਿੰਗ ਪੂਰੀ ਆ। ਬਾਕੀ ਕੋਈ ਇਹ ਨਾ ਆਖੇ ਵੀ ਦਿਖਾਵਾ ਘੱਟ ਆ, ਚੋਈ ਮੈਂ ਲੇਟ ਆ ਸਵੇਰੇ
ਹਾਂਜੀ। ਅੱਛਾ ਜੀ,
ਤੇ ਦੁੱਧ ਮੈਂ ਥੱਲੇ ਜਿਹੜਾ ਵਾ 8 ਲੀਟਰ ਜੇ ਪੱਕਾ।
8 ਲੀਟਰ ਪੱਕਾ। ਗਾੜ ਵੀ ਬਥੇਰੀ ਆ ਹਨਾ ਜੀ।
ਹਾਂਜੀ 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 ਹਾਂਜੀ। ਹਾਂ, ਇੱਕ ਨੰਬਰ ਹੈ ਜੀ ਚੋਈ, ਚੋ ਕੇ ਖੜੇ ਕੋਈ।
ਥਣ ਥੁਣ ਕਿਵੇਂ ਆ? ਠੀਕ ਹੈ ਜੀ। ਤੇ ਸਿੰਗ ਸ਼ਾਹ ਜੀ ਕਿਵੇਂ?
ਸਿੰਗ ਦਾ ਖੋਖਾ ਲੱਥਾ ਜੀ ਇੱਕ ਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ, ਉਹ ਵੇਖ ਲੈ ਭੈਣ ਭਰਾ। ਹਾਂ, ਬਿੱਲੀ ਬੋਲੀ ਆਖਿਆ ਤੇ ਬੱਗੀ ਨਾਸ, ਨੀਲੀ ਰਾਵੀ ਜੀ ਪਿਓਰ, ਸਾਰੀਆਂ ਨਿਸ਼ਾਨੀਆਂ ਪੂਰੀਆਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਭਾਜੀ ਇਹ ਤਾਜ਼ੀ ਆ ਮਈ, ਇਹਨੂੰ ਸੂਈ ਨੂੰ ਇੰਨਾ ਕੁ ਚਿਰ ਹੀ ਹੋਇਆ।
ਅੱਛਾ ਜੀ, ਠੀਕ। ਮਗਰ ਫਲ ਫੁੱਲ ਕੋਈ?
ਹਾਂ, ਮਗਰ ਆਵੇ ਫਲ ਵੀ ਦਿਖਾ ਦਿੰਨੇ ਆਪਾਂ। ਤੇ ਸੂਈ ਨੂੰ ਇਹਨੂੰ ਮੇਰਾ ਖਿਆਲ ਹੋਇਆ ਕੋਈ 25 ਕੁ ਦਿਨ, ਮਹੀਨਾ ਲਾ ਲੇ ਕੋਈ ਭਾਜੀ, ਕੋਈ ਮਹੀਨਾ ਲਾਵੇ ਭੈਣ ਭਰਾ।
25 ਦਿਨ ਹੋਏ ਆ ਨਾ ਸੂਈ ਨੂੰ। ਤੇ ਦੁੱਧ ਦੱਧ ਪੱਕਾ ਕਿੰਨਾ ਸ਼ਾਹ ਜੀ?
ਦੁੱਧ 8 ਲੀਟਰ ਹੈ ਜੀ ਪੱਕਾ।
ਪੱਕਾ ਹਨਾ।
ਅਜੇ ਮੈਂ ਨਾ ਜਦੋਂ ਦੀ ਆਪਣੇ ਤੋਂ ਆਈ ਨਾ ਮੈਂ, ਇਹ ਥੋੜਾ ਚਾਰ ਚੂਰਿਆ ਤੇ ਇੱਕ ਬੱਚਾ ਰਿੰਗਦਾ ਤੇ ਘਰ ਦਾ ਮੈਂ ਬੱਚੇ ਦਾ ਵੀ ਕਰੀ ਜਾਂਦੀ ਆ, ਤੁਹਾਨੂੰ ਪਤਾ ਜਦੋਂ ਬੱਚਾ ਡਿੰਗਦਾ ਡੰਗਰ ਫਿਰ ਖਾਂਦਾ ਨਹੀਂ ਕੋਈ।
ਹਾਂਜੀ, ਬਿਲਕੁਲ ਬਿਲਕੁਲ, ਉਹ ਤੇ ਗੱਲ ਹੈਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਮਗਰ ਕੀ ਹੈ ਜੀ ਇਹਦੇ?
ਮਗਰ ਇਹ ਜੀ ਇੱਕ ਮਿੰਟ ਵੇਖ ਕੇ ਦੱਸ ਦਿੰਦੇ, ਮੇਰੇ ਖਿਆਲ ਕੱਟੀ ਆ ਮਗਰ ਇਹਦੇ।
ਠੀਕ ਹੈ ਜੀ।
ਡੰਗਰ ਨਾ ਇਕੱਠੇ ਹੀ ਆਏ 8-10 ਤੇ ਇੰਨਾ ਖਿਆਲ ਨਹੀਂ ਰਿਹਾ।
ਲਓ ਜੀ ਕਰੋ। ਥਣ ਥੁਣ ਵੀਰ ਜੀ ਕਿਵੇਂ ਆ?
ਭਾਜੀ ਚਵਾਈ ਇੱਕ ਨੰਬਰ ਆ।
ਓਕੇ ਆ ਸਾਰੇ ਹਨਾ?
ਹਾਂ, ਅਗਲੇ ਨਾਲ ਅਗਲਾ ਬਰਾਬਰ, ਪਿਛਲੇ ਨਾਲ ਪਿਛਲਾ, ਬਾਕੀ ਕੋਈ ਚੋ ਕੇ ਖੜੇ ਆਪਣੇ ਘਰੇ ਜਿੱਦਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਅਰੇ ਜੀ ਬੱਚਾ ਵਿਖਾ ਦਿੰਦੇ ਆ।
ਇਹ ਬੱਚਾ ਨਾ ਨਾਲ
ਕਟਾ ਜੀ ਮਗਰ।
ਮਗਰ ਕੱਟਾ ਆ ਗਿਆ ਹਨਾ।
ਹਾਂਜੀ, ਮਗਰ ਕਟਾ। ਸੂਈ ਚਲੋ ਭਾਵੇਂ ਆਖਣ ਨੂੰ ਆਪਾਂ 20-25 ਦਿਨ ਆਖ ਦਈਏ, ਮਹੀਨੇ ਦੀ ਲਾਵੇ ਕੋਈ, ਮਹੀਨੇ ਦੀ ਲਾਵੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਕੱਟਾ ਮਗਰ। ਚਲੋ ਜੀ। ਤੇ ਰੇਟ ਵੀਰ ਜੀ ਕੀ ਕਰਦੇ ਇਹਦਾ?
ਰੇਟ ਭਾਜੀ ਦਿਖਾਵਾ ਥੋੜਾ ਘੱਟ ਤਾਂ ਜਾਪਦਾ, ਲੇਟ ਲੂਟ ਚੋਈ ਸਵੇਰੇ ਤੇ ਬਾਕੀ ਮੈਂ ਤਾਜੀ ਆ।
ਹਾਂਜੀ ਹਾਂਜੀ ਬਿਲਕੁਲ।
ਤੇ ਰੇਟ ਇਹਦਾ ਜਾਇਜ਼ ਹੀ ਆ ਜੀ, 65 ਚ ਕਰੀਏ ਪੂਰੇ ਚ ਪਹੁੰਚ,
ਹਾਂ ਨਾ, ਇੱਕੋ ਰੇਟ ਦੱਸ ਦਈਏ ਜੀ, ਲਾ ਕੇ ਸਾਰਾ
ਇੱਕੋ ਲਾ ਕੇ 56,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈਵੇ ਪੂਰੇ 53,000 ਦੇ।
ਪੂਰੇ 53,000 ਦੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਇਹਦੀ ਦਿਓ ਜਾਣਕਾਰੀ ਵੀਰ ਜੀ।
ਗਾੜੀ ਵੀ ਭਾਈ ਇਹ ਨੀਲੀ ਰਾਵੀ ਦੀ ਆ।
ਨੀਲੀ ਰਾਵੀ ਦੀ।
ਸੂਈ ਨੂੰ ਭਾਜੀ ਇਹਨੂੰ ਹੋਏ ਜੇ 3, 3.5, 4 ਮਹੀਨੇ ਲਾਵੇ ਕੋਈ।
ਠੀਕ ਹੈ ਜੀ।
ਹਾਂਜੀ, ਤੇ ਨੀਲੀ ਰਾਵੀ ਚ ਜੇ ਪਿਓਰ।
ਪਿਓਰ ਮਾਰਕਿੰਗ ਪੂਰੀ ਹਨਾ ਜੀ।
ਹਾਂਜੀ ਹਾਂ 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 ਹਾਂ।
ਲਓ ਜੀ,
ਦੁੱਧ 8 ਆ, 7 ਲਾਵੇ ਕੋਈ ਭੈਣ ਭਰਾ, 7 ਲੀਟਰ ਲਾਵੇ।
7। ਠੀਕ ਹੈ,
ਹਾਂਜੀ, ਤੇ ਸੂਈ ਨੂੰ ਕੋਈ 3.5 ਮਹੀਨੇ ਤਿੰਨ ਹੋਏ ਆ, 4 ਲਾਲੇ ਕੋਈ ਬੱਚਾ ਨਹੀਂ ਹੈਗਾ, ਮਿਲਦੀ ਪੜੇ ਤੇ।
3.5 ਮਹੀਨੇ। ਠੀਕ ਹੈ ਜੀ। ਲਿਆਓ ਜੀ ਖੋਲ ਕੇ।
ਲਓ ਜੀ।
ਆ ਜਾ, ਆ ਜਾ, ਥੋੜਾ ਨਾ ਡਰਦੀ ਆ। ਉਹ ਨਹੀਂ ਆਉਂਦੀ।
ਲਓ ਜੀ, ਕਰੋ ਜੀ ਚੈੱਕ।
ਮਾਰਕਿੰਗ ਇਹਦੀ ਵੀ ਸਾਰੀ ਪੂਰੀ ਆ।
ਬਿਲਕੁਲ ਬਿਲਕੁਲ।
ਚੱਡੇ ਤੇ ਦੋ ਬੰਨੇ ਨਿਸ਼ਾਨ ਜੇ।
ਹਾਂਜੀ।
ਤੇ ਹਾਂਜੀ, ਬਿੱਲੀਆਂ ਅੱਖਾਂ ਜੀ।
ਪੈਰ ਧੋਤੇ ਹਨਾ। ਹਾਂਜੀ ਬਿਲਕੁਲ। ਬੱਗੀਨਾਥ।
ਹਾਂਜੀ, ਸਾਰਾ ਕੁਝ।
ਲਓ ਜੀ।
ਬਾਕੀ ਭੈਣ ਭਰਾ ਆਪਣੇ ਸਿਆਣੇ ਆ ਜੀ ਆਪਣੇ ਨੂੰ ਜ਼ਿਆਦਾ, ਅਗਲਾ ਆਪਦਾ ਵੇਖੇ ਜਿੱਦਾਂ ਮਰਜ਼ੀ।
ਬਿਲਕੁਲ ਜੀ ਬਿਲਕੁਲ। ਵੇਖੇ ਬਿਲਕੁਲ ਜੀ।
ਹਾਂਜੀ ਹਾਂਜੀ, ਬਿਊਟੀ ਸਿੰਘ।
ਲਓ ਜੀ, ਕਿਵੇਂ ਸੀਲ ਲੱਗ ਜੀ?
ਹਾਂਜੀ, ਵਧੀਆ ਚੋਣ ਇੱਕ ਨੰਬਰ। ਹਾਂਜੀ ਹਾਂਜੀ ਹਾਂਜੀ,
ਹੈਂ, ਗੋਲ ਸਿੰਗੀ ਪੂਰੀ ਐ, ਓਕੇ ਸਾਰੇ। ਤੇ ਦੁੱਧ ਦਾ ਤਾਂ ਪੱਕਾ ਕਿੰਨਾ?
ਦੁੱਧ 7 ਲੀਟਰ ਲਾਵੇ ਜੀ ਪੱਕਾ ਕੋਈ।
ਠੀਕ ਹੈ, 7 ਲੀਟਰ ਪੱਕਾ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਜੀ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਚੋਵੇ ਜੀ ਆਪਦਾ।
ਠੀਕ ਹੈ ਜੀ। ਅੱਛਾ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਬਿਲਕੁਲ ਜੈਨੂਅਲ ਆਪਣਾ ਰਿਹਾ ਤੇ ਜੈਨੂਅਲ ਹੀ ਰਹਿਣਾ, ਆਪਾਂ ਕੋਈ ਜ਼ਿਆਦਾ ਨਹੀਂ ਮੁੱਲ ਕਰਨਾ, ਕਮਾਈ ਕਰਨੀ ਆ ਪਤਲੀ, ਜਿਹੜਾ ਲੈਣ ਵਾਲਾ ਉਹਨੂੰ ਨਾ ਜਾਪੇ ਵੀ ਕੋਈ ਆਪਾਂ ਹੈ ਕਿ ਨਹੀਂ ਗੱਲ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ
ਆ ਵੇਖੋ ਤੁਸੀਂ ਮੈਂਹ ਦੀ ਅਡਰ ਕੁਆਲਿਟੀ ਵੇਖੋ
ਬਿਲਕੁਲ। ਲਓ ਜੀ, ਕਰੋ ਚੈੱਕ। ਡਰਦੀ ਥੋੜਾ ਹਨਾ।
ਇਹਦੀ ਭਾਜੀ। ਹਾਂ, ਥੋੜਾ ਜਿਹਾ ਕਰਦਾ ਡੰਗਰ ਦੂਜੇ ਥਾਂ ਦਾ, ਇੱਕ ਨਾ ਸੰਗਲ ਸੁੰਗਲ ਪਿਆ ਸੀ ਡੰਗਰਾਂ ਨੂੰ ਤੇ ਧਰਿਆਰੇ ਧਰੂਏ ਦਾ ਕਰਦਾ ਡੰਗਰ।
ਬਿਲਕੁਲ ਬਿਲਕੁਲ, ਹੋ ਜਾਂਦਾ। ਠੀਕ ਹੈ ਜੀ।
ਤੇ ਭਾਜੀ ਕਰਨ ਨੂੰ ਤੇ ਭਾਵੇਂ ਆਪਾਂ 65 'ਚ ਵੀ ਪਹੁੰਚ ਕਰੀਏ ਇਹਨਾਂ ਤੇ 62 ਦੀ ਵਿਕਦੀ ਆ, ਪਰ ਜਾਇਜ਼ ਆਈ ਜਾਇਜ਼ ਹੀ ਦੇ ਦੇਣੀ ਆ।
ਹਾਂਜੀ। ਜਾਇਜ਼ ਕੀ ਰੇਟ ਕਰ ਦੇਣਾ?
ਪੂਰੇ 55,000 ਚ ਪਹੁੰਚ, ਗੱਡੀ ਆਪ ਦੀ ਲੈ ਆਵੇ ਜੈਸ ਨੂੰ ਜਿਹੜੀ 52,000 ਦੀ ਦੇਣੀ ਆ।
ਪੂਰੇ 52,000 ਦੀ।
ਹਾਂਜੀ ਹਾਂਜੀ ਹਾਂ, ਸਾਰੀਆਂ ਕਸਰਾਂ ਕੱਢ ਕੇ।
ਠੀਕ ਹੈ ਜੀ। ਕਸਰਾਂ ਕੱਢਤੀਆਂ ਜੀ। ਵੀਰ ਜੀ, ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ ਹਾਂਜੀ, ਨੰਬਰ ਆਪਣਾ ਜੀ 6284441127, 6284441127।
ਹਾਂਜੀ।
ਨਾਮ ਜੀ ਪ੍ਰਤਾਪ ਸਿੰਘ ਸਾਹ ਤੇ ਪਿੰਡ ਝਾਮਕ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਦੋਂ ਮਰਜ਼ੀ ਭੈਣ ਭਰਾ ਫੋਨ ਲਾਵੇ ਆਪਣੇ ਤੋਂ, 8 ਦਾ ਨਾਗ ਮੰਨ ਲਓ ਹਰ ਵੇਲੇ ਆਪਣੇ ਤੋਂ ਹੁੰਦੇ ਆ। ਚਲੋ ਇਦਾਂ ਥੋੜਾ ਜਿਹਾ ਮੈਂ ਤੁਹਾਨੂੰ ਪਤਾ ਵੀ ਹਾੜ ਹੂੜ ਆਉਂਦਾ ਕਰਕੇ ਡੰਗਰ ਡੁੰਗਰ ਥੋੜੇ ਜਿਹੇ ਘੱਟ ਲੱਭਣ ਦਾ, ਤਾਂ ਕਰਕੇ ਫਿਰ ਵੀ ਚਲੋ ਆਪਾਂ ਜੇ ਮਿਲਣ ਦਾ ਟਾਈਮ ਆਪਣਾ, ਜੇ ਕਿਸੇ ਭੈਣ ਭਰਾ ਨੇ ਮਿਲਣਾ ਆਪਾਂ ਨੂੰ ਫੋਨ ਕਰਕੇ ਚਲੋ ਆਵੇ, 10 ਤੋਂ 2 ਵਜੇ ਤੱਕ ਆਪਾਂ ਘਰੇ ਹੁੰਦੇ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ, ਓਕੇ ਜੀ, ਧੰਨਵਾਦ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ। ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਹੋਰ ਨਵੀਆਂ-ਨਵੀਆਂ ਵੀਡੀਓ ਵੇਖਣ ਲਈ ਸਾਡੀਆਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਇਸੇ ਤਰ੍ਹਾਂ ਰੋਜ਼ ਡੇਲੀ ਰੂਟੀਨ 'ਚ ਨਵੀਆਂ-ਨਵੀਆਂ ਵੀਡੀਓ ਲੈ ਕੇ ਆਈਦੀਆਂ ਜੀ। ਧੰਨਵਾਦ ਜੀ।